ਬੜਾ ਦੁੱਖ ਤੇ ਸ਼ਰਮ ਆਉਂਦੀ ਹੈ ਇਹ ਸੋਚ ਕੇ ਵੀ ਆਮ ਆਦਮੀ ਪਾਰਟੀ ਜਿਹੜੀ ਆਪਦੇ ਆਪ ਨੂੰ ਕਟੜ ਇਮਾਨਦਾਰ ਪਾਰਟੀ ਕਹਿੰਦੀ ਹੈ ਕਟੜ ਇਮਾਨਦਾਰ ਸਰਕਾਰ ਕਹਿੰਦੀ ਹੈ ਉਹਨਾਂ ਦੀ ਆਪਦੀ ਅਖੌਤੀ ਰਾਜਧਾਨੀ ਵਿੱਚ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ 'ਚ ਤੇ ਐਕਸਾਈਜ਼ ਐਂਡ ਟੈਕਸੇਸ਼ਨ ਮਨਿਸਟਰ ਦੇ ਆਪਦੇ ਹਲਕੇ ਦੇ ਵਿੱਚ ਹਰਿਆਣੇ ਦੀ ਦਾਰੂ ਵਿਕ ਰਹੀ ਹੈ ਸ਼ਰੇਆਮ ਵਿਕ ਰਹੀ ਹੈ ਤੇ ਹੁਣੀ ਮੈਂ ਉਹਨਾਂ ਨੂੰ ਮਿਲਿਆ ਪਰਿਵਾਰਾਂ ਨੂੰ ਉਹਨੂੰ ਪੁੱਛਿਆ ਉਹ ਕਹਿੰਦੇ ਜੀ 1 ਸਾਲ ਤੋਂ ਇਹ ਵਿਕ ਰਹੀਆਂ ਤੇ ਸਾਨੂੰ ਘਰੇ ਦੇ ਕੇ ਜਾਂਦੇ ਨੇ ਉਹ ਕਿਉਂਕਿ ਸਸਤੀ ਮਿਲਦੀ ਹੈ ਤੇ ਤੁਸੀਂ ਹੈਰਾਨ ਹੈ ਤੁਸੀਂ ਇਹਨਾਂ ਨੂੰ ਕੀ ਸਰਕਾਰ ਨੂੰ ਪਤਾ ਨਹੀਂ ਇਹ ਸਰਕਾਰ ਨੂੰ ਸਭ ਕੁਝ ਪਤਾ ਹੈ ਸਰਕਾਰ ਦੀ ਮਿਲੀਭੁਗਤ ਦੇ ਨਾਲ ਸਰਕਾਰ ਦੀ ਛਾਹ ਦੇ ਉੱਤੇ ਸਾਰਾ ਕੁਝ ਹੋ ਰਿਹਾ ਹੈ ਮੈਂ ਤਾਂ ਕਹਿੰਦਾ ਖਲਾਕੀ ਤੌਰ ਤੇ ਸਰਕਾਰ ਨੂੰ ਅਸਤੀਫਾ ਦੇਣਾ ਪੈਂਦਾ ਤੇ ਸਰਕਾਰ ਜਿਹੜੀ ਹੈ ਬੇਸ਼ਰਮ ਹੋ ਕੇ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਉਹਨਾਂ ਦੇ ਨਾਲ ਮੈਨਾਂ ਦਾ ਸਾਰਾ ਉਹ ਆਪਦਾ ਇੱਕ ਜਿਹੜਾ اخلاق ਸੀ ਉਹ ਖਤਮ ਹੋ ਚੁੱਕੇ ਇਹਨਾਂ ਦਾ ਤੇ ਟੋਟਲ ਕਰਪਸ਼ਨ ਦੇ ਵਿੱਚ ਲਿਪਤ ਹੋ ਚੁੱਕੇ ਨੇ ਇਹ ਤੇ ਅੱਜ ਜਿਸ ਤਰ੍ਹਾਂ ਦਾ ਤੁਸੀਂ ਗਰੀਬ ਪਰਿਵਾਰਾਂ ਦਾ ਹਾਲ ਦੇਖ ਰਹੇ ਹੋ ਤਕਰੀਬਨ 15-20 ਬਹੁਤ ਹੀ ਅਤੀ ਗਰੀਬ ਦਲਤ ਪਰਿਵਾਰ ਜਿਹੜੇ ਅੱਜ ਉਹ ਬੇ ਇਹ ਜਿਹੜੇ ਨੇ ਬਿਨਾਂ ਆਸਰੇ ਤੋਂ ਬੇਆਸਰੇ ਹੋ ਗਏ ਉਹਨਾਂ ਦੇ ਕਮਾਉਣ ਵਾਲੀ ਜੀ ਚਲੇ ਗਏ ਉਹਨਾਂ ਦੀ ਪਰਪਾਈ ਕੌਣ ਕਰੂਗਾ ਇਹ ਸਰਕਾਰ ਦੀ ਨਲੈਕੀ ਕਰਕੇ ਹੋਇਆ ਇੱਕ ਤਾਂ ਮੈਂ ਮੰਗ ਕਰਦਾ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਜਿਹੜੇ ਸ਼ਰਾਬ ਵੇਚਣ ਵਾਲੇ ਨੇ ਚਾਹੇ ਜਿਹੜੇ ਅਫਸਰ ਨੇ ਜਿਨ੍ਹਾਂ ਦੀ ਅਣਗਹਿਲੀ ਕਰਕੇ ਸਾਰਾ ਕੁਝ ਹੋਇਆ ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੂਜੀ ਗੱਲ ਪਰਿਵਾਰਾਂ ਨੂੰ ਘੱਟੋ ਘੱਟ 1-1 ਕਰੋੜ ਰੁਪਏ ਦਾ ਮੁਆਵਜ਼ਾ ਮਿਲਣਾ ਚਾਹੀਦਾ ਕਿਉਂਕਿ ਇਹ ਲੋਕ ਕੋਈ ਜਾਇਦਾਦ ਵਾਲੇ ਨਹੀਂ ਸਾਰੇ ਗਰੀਬ ਪਰਿਵਾਰ ਨੇ ਦਲਤ ਪਰਿਵਾਰ ਨੇ ਉਹਨਾਂ ਦੇ ਇੱਕ ਇੱਕ ਜੀਸੀ ਕਮਾਉਣ ਵਾਲੇ ਸਾਰੇ ਚਲੇ ਗਏ ਉਹਨਾਂ ਦੇ ਪਰਿਵਾਰਾਂ ਕੋਲ ਕੋਈ ਸਾਧਨ ਨਹੀਂ ਇਮੀਡੀਟਲੀ ਸਰਕਾਰ ਨੂੰ ਐਲਾਨ ਕਰਨਾ ਚਾਹੀਦਾ ਉਹਨਾਂ ਵਾਸਤੇ ਮੁਆਵਜ਼ਾ ਤੇ ਸਰਕਾਰ ਨੂੰ ਵੈਸੇ ਤਾਂ اخਲਾਕੀ ਤੌਰ ਤੇ ਅਸਤੀਫਾ ਦੇਣਾ ਚਾਹੀਦਾ ਹੈ ਪਰ ਤੁਹਾਨੂੰ ਪਤਾ ਹੈ ਇਹਨਾਂ ਨੇ ਕਿਹੜੀ ਅਸਤੀਫਾ ਦੇਣਾ ਹੈਗਾ ਇਹ ਤਾਂ ਝੂਠ ਰੋੜ ਸਕਦੇ ਨੇ ਗੱਪ ਮਾਰਸਾਂ ਦੇ ਨਾਮਾਂ ਕੋਈ ਹੋਰ ਬਹਾਨਾ ਕੱਢ ਲੈਣਗੇ ਮੈਂ ਤਾਂ ਹੁਣ ਵੀ ਦੱਸਿਆ ਕਹਿੰਦੇ ਕਹਿ ਰਹੇ ਨੇ ਜੀ ਸ਼ਰਾਬ ਇੱਥੋਂ ਦੀ ਸੀ ਲੋਕਲ ਸ਼ਰਾਬ ਸੀ ਹੁਣ ਬਹਾਨੇ ਜਦ ਆਪ ਜਿਹੜੇ ਨੇ ਜਿਹੜੇ ਵਿਚਾਰੇ ਜਿਨ੍ਹਾਂ ਦੇ ਜਿਹੜੇ ਪ੍ਰਭਾਵਤ ਲੋਕ ਨੇ ਜਦੋਂ ਉਹ ਕਹਿ ਰਹੇ ਨੇ ਹਰਿਆਣੇ ਦੀ ਸ਼ਰਾਬ ਹੈ ਹੁਣ ਇਹ ਉਹਨੂੰ ਪੰਜਾਬ ਦੀ ਬਣਾਉਣ ਚ ਲੱਗੇ ਹੋਏ ਨੇ ਇਹਨਾਂ ਦੀ ਪਹਿਲਾ ਤੇ ਕੋਸ਼ਿਸ਼ ਇਹ ਹੈ ਤੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਨਿਆਂ ਦਾ ਰਾਜ ਲੈ ਕੇ ਆਵਾਂਗੇ ਇੱਥੇ ਸੱਚ ਦਾ ਬੋਲਬਾਲਾ ਹੋਊਗਾ ਜੇ ਤੁਸੀਂ ਉਹਦਾ ਅੰਦਾਜ਼ਾ ਦੇਖ ਲਓ ਵੀ ਇਸ ਤੋਂ ਮਾੜਾ ਹਾਲ ਪੰਜਾਬ ਦਾ ਕਦੇ ਨਹੀਂ ਹੋਇਆ ਜੋ ਇਹਨਾਂ ਦੇ ਰਾਜ 'ਚ ਹੋਇਆ ਤੇ ਲੋਕਾਂ ਨੂੰ ਜਿਹੜਾ ਇਹਨਾਂ ਨੂੰ ਜਿਹੜਾ ਹੈ ਮੈਂ ਸਮਝਦਾ ਸਮਾਂ ਆ ਗਿਆ ਉਹਨਾਂ ਵਾਲੇ ਸਮੇਂ 'ਚ ਆ ਦੋ ਮਹੀਨਿਆਂ ਨੂੰ ਚੋਣਾ ਹੋਣੀ ਹੈ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਜੀ ਸਾਹਿਬ ਕਰ ਲਿਆ ਪ੍ਰਸ਼ਾਸਨ ਨੇ ਜਾਂਚ ਕਮੇਟੀ ਵੀ ਬਣਾਈ ਜਾਂਚ ਕਮੇਟੀ ਦਾ ਟਾਈਮ ਟਪਾਉਣ ਨੂੰ ਹੈ ਕਾਂਜ ਕਮੇਟੀ ਸਿਰਫ ਟਾਈਮ ਟਪਾਉਣ ਨੂੰ ਐ ਉਹਨਾਂ ਨੂੰ ਇਹ ਐ ਵੀ ਹਫ਼ਤੇ 10 ਦਿਨ ਚ ਲੋਕ ਭੁੱਲ ਜਾਣਗੇ ਤੇ ਉਹਨੇ ਨੂੰ ਫਿਰ ਜੋ ਮਰਜ਼ੀ ਇਹ ਚਾਹੁੰਦੇ ਨੇ ਕਰ ਲੈਣਗੇ ਹੂੰ ਤਾਂ ਚੋਣ ਜਾਬਤੇ ਲੱਗਿਆ ਹੈ ਬਿਊਰੋਕ੍ਰੇਸੀ ਦੇ ਹੱਥ ਸਿਸਟਮ ਐ ਪੋਲਿਟਿਕਲ ਪ੍ਰੈਸ਼ਰ ਤੁਸੀਂ ਨਹੀਂ ਦੇਖੋ ਗੱਲ ਚਾਹੇ ਬਿਊਰੋਕ੍ਰੇਸੀ ਦੀ ਸਰਕਾਰ ਤਾਂ ਤੇ ਰਹਿਣੀ ਇਹੀ ਐ ਇਹਨਾਂ ਦਾ ਸਰਕਾਰ ਦਾ ਜਿੱਦਾਂ ਸਾਡਾ ਬਿਊਰੋਕ੍ਰੇਸੀ ਤਾਂ ਦਬਾਅ ਥੱਲੇ ਹੁੰਦੀ ਐ 2 ਮਹੀਨੇ ਬਾਅਦ ਫੇਰ ਉਹੀ ਨੇ ਲੋਕ ਅੱਛਾ ਦੋ ਬੰਦਿਆਂ ਦੇ ਪਰਚੇ ਦਿੱਤੇ ਤੁਸੀਂ ਸਭ ਦੇ ਵੀ ਉਹੀ ਮੇਨ ਨੇ ਕਿ ਅੱਗੇ ਵੀ ਚੇਨ ਹੋ ਸਕਦੀ ਐ ਦੇਖੋ ਚੇਨ ਪਿੱਛੇ ਤਾਂ ਜਿਹੜੇ ਲੋਕ ਲਿਆ ਸ਼ਰਾਬ ਵੇਚ ਰਹੇ ਨੇ ਉਹ ਦੋਸ਼ੀ ਹੋਗੇ ਇੱਕ ਜਿਨ੍ਹਾਂ ਦੇ ਨਕਲਲੇ ਹੋ ਰਿਆ ਇਹ ਕੀ ਉਹ ਦੋਸ਼ੀ ਨਹੀਂ ਹੈਗੇ ਸਰਕਾਰ ਦਾ ਕੋਈ ਰੋਲ ਨਹੀਂ ਰੋਕਣਾ ਜਿਹੜੀ ਹੈ ਦੋ ਨੰਬਰ ਦੀ ਸ਼ਰਾਬ ਇਹ ਸਰਕਾਰ ਦਾ ਕੰਮ ਹੈ ਤੇ ਦੋ ਨੰਬਰ ਦੀ ਤੇ ਨਕਲੀ ਸ਼ਰਾਬ ਵਿਕ ਰਹੀ ਹੈ ਦੋ ਨੰਬਰ ਦੀ ਨਾਂ ਦਾ ਨਕਲੀ ਵੀ ਦੋਨੇ ਚੀਜ਼ਾਂ ਨੇ ਜੋ ਇਹ ਬਹੁਤ ਗੰਭੀਰ ਜਿਹੜਾ ਹੈ ਇਲਜ਼ਾਮ ਹੈ ਤੇ ਹੋ ਰਿਹਾ ਹੈ ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ ਚ ਤੇ ਫਾਈਨਾਂਸ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਆਪਦੇ ਹਲਕੇ ਚ ਹੁਣ ਇਤੋਂ ਵੱਧ ਕੀ ਤਰਾਸਦੀ ਹੋ ਸਕਦੀ ਹੈ ਅਜੇ ਤਾਂ ਕੋਈ ਬਿਆਨ ਵੀ ਨਹੀਂ ਆਇਆ ਸਰ ਕਿਸੇ ਚੀਜ਼ ਦਾ ਉਹਨਾਂ ਨੇ ਦੇਣਾ ਵੀ ਨਹੀਂ ਕਿਉਂਕਿ ਤੁਸੀਂ ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਦੇ ਦੇਖੋ ਅਸੀਂ ਤਾਂ ਕਹਿੰਦੇ ਆ ਵੀ ਘੱਟੋ ਘੱਟ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਕਿਉਂਕਿ ਸਰਕਾਰ ਦੀ ਜੋ ਤੰਤਰ ਹੈ ਸਰਕਾਰੀ ਤੰਤਰ ਪੁਲਿਸ ਤੰਤਰ ਉਹਦੇ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਸੱਚ ਦਾ ਸੱਚ ਪਾਣੀ ਦਾ ਪਾਣੀ ਜਿਹੜਾ ਹੈ ਦੁੱਧਾ ਦੁੱਧ ਹੋਣਾ ਚਾਹੀਦਾ